ਯੂਨੀਵਰਸਿਟੀ ਲੁਧਿਆਣਾ ਵੱਲੋਂ ਆਹ ਕੁਝ ਜਿਹੜੀਆਂ ਝੋਨੇ ਦੀਆਂ ਬਈ ਕਿਸਮਾਂ ਨੇ, PR 113 ਜਿਵੇਂ, ਇਹਦਾ ਪੱਕਣ ਦਾ ਸਮਾਂ ਹੈਗਾ 112 ਦਿਨ ਲੈਂਦੀ ਹੈ ਇਹ ਕਹਿੰਦੇ, ਝਾੜ ਇਹਦਾ 28 ਕੁਇੰਟਲ ਨਿਕਲਦਾ ਹੈਗਾ। ਇਸ ਤਰੀਕੇ ਦੀ ਹੁੰਦੀ ਹੈ ਇਹ, ਅਲੱਗ-ਅਲੱਗ ਇਹਨਾਂ ਨੇ ਇਹ ਚੀਜ਼ਾਂ ਲਾਈਆਂ ਹੋਈਆਂ ਨੇ। ਅੱਜ ਤੁਹਾਨੂੰ ਮੈਂ ਹੋਰ ਦਿਖਾਉਣਾ। ਆਹ PR 114 ਬਾਈ, ਤੇ ਇਹਦਾ ਪੱਕਣ ਦਾ ਜਿਹੜਾ ਸਮਾਂ ਹੈਗਾ 115 ਦਿਨ ਆ। ਝਾੜ ਆ ਜਿਹੜਾ ਇਹਦਾ ਉਹ 27, 27.5 ਕੁਇੰਟਲ ਆ ਜਿਹੜਾ ਨਿਕਲਦਾ ਹੈਗਾ। ਉਹ ਇਸ ਤਰੀਕੇ ਦੀ ਆ ਬਾਈ। ਤੇ ਅੱਗੇ 121 PR, ਪੱਕਣ ਦਾ ਸਮਾਂ 110 ਦਿਨ, ਝਾੜ ਇਹਦਾ 30.5 ਕੁਇੰਟਲ ਹੈ ਜਿਹੜਾ ਇਹਨਾਂ ਨੇ ਲਿਖਿਆ ਹੋਇਆ ਹੈਗਾ ਇੱਕ ਏਕੜ ਦਾ। ਠੀਕ ਹੈ ਜੀ, ਆ ਦੇਖੋ। ਤੇ ਅੱਗੇ ਦਿਖਾਉਣਾ ਤੁਹਾਨੂੰ PR 130, ਪੱਕਣ ਦਾ ਸਮਾਂ 105 ਦਿਨ, ਝਾੜ ਹੈਗਾ ਗਾ 30 ਕੁਇੰਟਲ। ਇਹਦਾ ਕੱਦ ਵੀ ਬਹੁਤ ਆ ਬਈ ਆਹ ਝੋਨੇ ਦਾ, ਝੋਨਾ ਦੇਖੋ ਤੁਸੀਂ। ਤੇ ਆਹ ਆ ਗਿਆ ਬਾਈ ਅੱਗੇ PR 126, ਪਨੀਰੀ ਬੀਜਣ ਦੀ ਮਿਤੀ 28 ਮਈ, ਲੁਹਾਈ ਦੀ ਮਿਤੀ 28 ਜੂਨ ਆ। ਦੇਖੋ। ਤੇ ਅੱਗੇ ਤੁਹਾਨੂੰ ਦਿਖਾਉਣਾ ਬਾਈ ਮੈਂ, ਆ ਵੀ PR 126 ਹੈ, ਇਹ 12 ਜੂਨ ਨੂੰ ਤੇ ਲੁਹਾਈ 12 ਜੁਲਾਈ ਨੂੰ। ਤੇ ਆਹ PR 131 ਆ ਬਾਈ, ਪੱਕਣ ਦਾ ਸਮਾਂ 110 ਦਿਨਾਂ, ਝਾੜ 31 ਕੁਇੰਟਲ ਇਹਦਾ। ਝੋਨਾ ਸਾਰਾ ਹੀ ਕਮਾਲ ਦਾ ਬਾਈ ਇਹ। ਤੇ ਅੱਗੇ ਤੁਹਾਨੂੰ ਹੋਰ ਦਿਖਾਉਣਾ ਮੈਂ, RYT 3889, ਪਰਖ ਅਧੀਨ ਆ ਬਾਈ ਇਹ ਹਜੇ। ਤੇ ਆ ਇਹਦੇ ਬਾਰੇ ਜਾਣਕਾਰੀ ਦਿੱਤੀ ਆ, ਘੱਟ ਖਾਦ ਨਾਲ ਵਧੇਰੇ ਝਾੜ ਦੇਣ ਵਾਲੀ ਕਿਸਮ RYT, ਇਹ ਪਰਖ ਦੇ ਅਧੀਨ ਆ ਹਜੇ ਬਈ। ਇਹਦੇ 'ਚ ਯੂਰੀਆ ਦੀ ਮਾਤਰਾ ਲਿਖੀ ਆ, ਝਾੜ ਇਹਦਾ ਇੰਨਾ ਨਿਕਲਦਾ ਹੈਗਾ, ਜਿਵੇਂ 45 ਕਿਲੋ 1 ਏਕੜ ਦੇ ਵਿੱਚ ਪੈਂਦੀ ਆ। PR 131, ਝਾੜ ਜਿਹੜਾ ਨਿਕਲਦਾ 29.3 ਕੁਇੰਟਲ ਨਿਕਲਦਾ ਹੈਗਾ। ਵੀ RYT ਦਾ ਜਿਹੜਾ ਨਿਕਲਦਾ ਉਹ 32 ਆ ਹਨਾ, ਕੰਪੈਰੀਜ਼ਨ ਕਰਿਆ ਹੋਇਆ। ਬਾਕੀ ਤੁਸੀਂ ਆ ਦੇਖ ਲਓ ਇਸ ਤਰੀਕੇ ਦਾ ਬਈ। ਇਹਦੇ ਚ ਜਿਹੜੀਆਂ ਕਿਸਮਾਂ ਜਿਹੜੀਆਂ ਸਾਰੀਆਂ ਝੋਨੇ ਦੇ ਲਾਈਆਂ ਹੋਈਆਂ। 128 ਆ PR ਤੇ ਪੱਕਣ ਦਾ ਸਮਾਂ 111 ਦਿਨ ਆ, ਝਾੜ ਹੈਗਾ ਇਹਦਾ 30.5 ਕੁਇੰਟਲ। ਠੀਕ ਆ, ਇਹ ਝੋਨੇ ਦੀ ਗਰੋਥ ਬਹੁਤ ਆ ਬਾਈ। ਅੱਗੇ ਤੁਹਾਨੂੰ ਪੂਸਾ ਦਿਖਾਉਣਾ ਬਾਸਮਤੀ 1121, ਤੇ 107 ਦਿਨ ਲੈਂਦੀ ਆ ਬਾਈ ਇਹ, ਝਾੜ ਇਹਦਾ 13.7 ਜਿਹੜਾ ਹੈਗਾ ਕੁਇੰਟਲ ਨਿਕਲਦਾ ਹੈਗਾ। ਤੇ ਅੱਗੇ ਬਾਸਮਤੀ ਆ ਗਈ ਬਈ, ਤੇ ਪੱਕਣ ਦਾ ਸਮਾਂ 101 ਦਿਨ, ਝਾੜ ਤੇ 19 ਕੁਇੰਟਲ। ਬਾਈ ਦੇਖੋ, ਆਹ ਵੈਰਾਈਟੀਆਂ ਅਲੱਗ ਹੀ ਨੇ ਸਾਰੀਆਂ, ਠੀਕ ਆ। ਇਸ ਤਰੀਕੇ ਦੀਆਂ ਬਾਈ ਇਹ ਸਾਰੀਆਂ ਲੱਗੀਆਂ ਹੋਈਆਂ ਨੇ। ਪੂਸਾ ਬਾਸਮਤੀ 17 18, 114 ਦਿਨ ਲੈਂਦੀ ਹੈ, 17 ਕੁਇੰਟਲ ਨਿਕਲਦਾ ਬਾਈ ਇਸ ਦਾ। ਤੇ ਅੱਗੇ ਪੂਸਾ ਬਾਸਮਤੀ ਆ ਗਈ 1847, 99 ਦਿਨ ਲੈਂਦੀ ਆ, 19 ਕੁਇੰਟਲ ਨਿਕਲਦਾ ਹੈਗਾ। ਠੀਕ ਹੈ ਜੀ, ਆਹ ਦੇਖੋ, ਅੱਗੇ ਤੁਹਾਨੂੰ ਹੋਰ ਦਿਖਾਉਣਾ।
ਅੱਗੇ ਬਈ ਆ ਨਰਮੇ ਦੀ ਜਿਹੜੀ ਖੇਤੀ ਇਹਨਾਂ ਨੇ ਦਿਖਾਈ ਹੋਈ ਹੈ ਸਾਰੇ ਇਹਨਾਂ ਦੀ ਵੈਰਾਈਟੀ ਬਾਰੇ। ਔਸਤ ਝਾੜ ਲਿਖਿਆ ਹੋਇਆ ਇਹਨਾਂ ਨੇ 10 ਕੁਇੰਟਲ ਪ੍ਰਤੀ ਏਕੜ ਦੇ ਵਿੱਚ, ਠੀਕ ਹੈ ਜੀ। ਰੇਸ਼ੇ ਦੀ ਲੰਬਾਈ ਲਿਖਿਆ ਹੋਇਆ, ਬਾਕੀ ਆਹ ਚੀਜ਼ਾਂ ਬਾਰੇ ਦਿੱਤਾ ਹੋਇਆ। BT3, ਇਹ ਕੋਈ PU ਦੀ ਕਿਸਮ ਹੈ। ਯਾਰ ਆਹ ਨਰਮਾ ਦੇਖਣ ਨੂੰ ਪੂਰਾ ਵਧੀਆ ਲੱਗਦਾ, ਟਿੰਡੇ ਟੁੰਡੇ ਪੂਰੇ ਘੈਂਟ ਆ ਯਾਰ, ਆਪਣੇ ਤਾਂ ਹੁੰਦਾ ਹੀ ਨਹੀਂ ਇਹਦਾ, ਮੈਂ ਸੁੰਡੀ ਨਹੀਂ ਲੋਟ ਆਉਂਦੀ ਆਪਣੇ ਤਾਂ। ਆਹ ਤੇ BT2, ਔਸਤ ਝਾੜ ਇਹਦਾ ਇੰਨਾ ਗਾ 10 ਕੁਇੰਟਲ ਹਨਾ, ਤੇ ਬਾਕੀ ਇਹਦੇ 'ਚ ਲਿਖਿਆ ਹੋਇਆ। ਤੇ ਆਹ ਦੇਖੋ ਬਾਈ ਯਾਰ ਇਹਦੀ ਕੁਆਲਿਟੀ, ਆਹ ਨਰਮਾ ਦੇਖੋ ਯਾਰ ਕਿੱਡਾ ਘੈਂਟ ਖੜਾ, ਕਿੰਨਾ ਟਿੰਡਾ ਯਾਰ ਇਸ ਨੂੰ ਹਨਾ। ਫਿਰ ਆਪਣੇ ਵਾਲਿਆਂ ਦੇ ਕਿਉਂ ਨਹੀਂ ਹੁੰਦਾ ਵਿਚਾਰਿਆਂ ਦੇ, ਇਹ ਤਾਂ ਖਤਮ ਹੀ ਹੋ ਗਿਆ ਨਰਮਾ ਤਾਂ। RCH 926 BG ਹਨਾ, 11 ਕੁਇੰਟਲ ਪ੍ਰਤੀ ਏਕੜ ਦਾ ਨਿਕਲਦਾ ਬਾਈ ਇਹ। ਔਰ ਕਿੱਡਾ ਘੈਂਟ ਖੜਾ ਯਾਰ ਨਰਮਾ ਹਨਾ, ਆਪਣੇ ਕਿਸੇ ਦੇ ਵੀ ਨਹੀਂ ਖੜਾ ਯਾਰ ਇਹ। 73 65 BG 2 ਹਨਾ, ਔਸਤ ਝਾੜ 12 ਕੁਇੰਟਲ ਪ੍ਰਤੀ ਏਕੜ ਦੇ ਹਿਸਾਬ ਨਾਲ ਨਿਕਲਦੀ ਆ ਬਾਈ ਇਹ ਯਾਰ, ਠੀਕ ਆ। ਅੱਗੇ ਬਾਈ ਤੁਸੀਂ ਦੇਖੋ ਯਾਰ ਕਪਾਹ ਜਿਹੜੀ ਹੈਗੀ ਆ, ਦੇਖੋ ਲੈ, ਹਾਂ ਕਮਾਲ ਦੀ ਗੱਲ ਆ ਯਾਰ, 8.4 ਕੁਇੰਟਲ ਪ੍ਰਤੀ ਏਕੜ। ਇਹੋ ਜਿਹੀ ਫਸਲ ਆਪਣੇ ਹੁੰਦੀ ਨਹੀਂ ਯਾਰ। ਆਹ ਨਰਮਾ ਦੇਖ ਲਓ ਤੁਸੀਂ ਕਿੰਨਾ ਘੈਂਟ ਆ ਯਾਰ ਹਨਾ। ਉਹ ਨਰਮਾ ਸੀ ਬਾਈ ਇਹ ਵਾਲਾ, ਤੇ ਆ ਦੇਖੋ ਆਹ ਨਰਮਾ ਸੀਗਾ, ਤੇ ਆਹ ਆ ਗਈ ਬਾਈ ਅੱਗੇ ਕਪਾਹ ਤਾਂ ਆਹ ਆ ਗਈ ਯਾਰ, ਠੀਕ ਹੈ। ਇਹ ਹੈਗੀ ਆ ਬਾਈ ਔਸਤ ਝਾੜ ਇਹਦਾ 9.9 ਕੁਇੰਟਲ ਪ੍ਰਤੀ ਏਕੜ। ਤੇ ਆਹ ਦੇਖ ਲੈ ਆਪਣੇ ਯਾਰ ਇਹੋ ਜਿਹੀ ਕਿਸੇ ਨੂੰ। ਅੱਗੇ ਬਾਈ ਮੱਕੀ ਮੁੱਕੀ ਦੀ ਸਾਰੀ ਡਿਟੇਲ ਦਿੱਤੀ ਹੋਈ ਹੈ ਇਹਨਾਂ ਨੇ ਤੁਹਾਨੂੰ, ਮੱਕੀ ਦੀ ਮਾੜੀ ਦਿਖਾ ਦਿੰਦਾ ਮੈਂ ਇੱਕ ਵਾਰੀ, ਤੇ ਅੱਜ ਦਿਖਾਉਣਾ। ਇਹ ਮੱਕੀ ਆ ਬਾਈ ਇਹ PMH 14, ਔਸਤਨ ਝਾੜ 24 ਕੁਇੰਟਲ ਪ੍ਰਤੀ ਏਕੜ ਦੇ ਹਿਸਾਬ ਨਾਲ ਨਿਕਲਦੀ ਹੈ, ਪੱਕਣ ਲਈ ਤਾਂ 98 ਦਿਨ ਲੈਂਦੀ ਹੈ ਇਹ। ਇਹਦੀ ਜਿਹੜੀ ਬਿਜਾਈ ਹੋਈ ਹੈ 27/6/2024 ਦੀ ਹੋਈ ਹੋਈ ਆ ਬਾਈ। ਮੱਕੀ ਦੇਖੋ ਬਹੁਤ ਘੈਂਟ ਆ ਯਾਰ ਹਨਾ, ਇਹ ਆਪਣੇ ਕਿਉਂ ਨਹੀਂ ਹੁੰਦੀਆਂ ਇਹ ਜਿਹੀਆਂ? ਆਹ ਦੇਖੋ ਯਾਰ, ਆਹ ਅਲੱਗ ਵੈਰਾਈਟੀ ਆ ਗਈ ਬਾਈ, ਮਤਲਬ ਹਨਾ ਅਲੱਗ-ਅਲੱਗ ਵੈਰਾਈਟੀਆਂ ਨੇ, ਪਰ ਯਾਰ ਇਹਨਾਂ ਨੇ ਬਹੁਤ ਘੈਂਟ ਤਰੀਕੇ ਨਾਲ ਕੀਤੀਆਂ ਹੋਈਆਂ, ਪਰ ਆਪਣੇ ਤੋਂ ਬਹੁਤ ਘੱਟ ਨਹੀਂ ਹੁੰਦੀਆਂ ਇਸ ਤਰੀਕੇ ਦੀਆਂ ਹਨਾ। ਕਮਾਲ ਦੀ ਗੱਲਬਾਤ ਆ ਯਾਰ ਬਾਈ ਇਹ। ਬਾਕੀ ਤੁਸੀਂ ਸੱਜਣੋ ਕਮੈਂਟ ਕਰਕੇ ਜ਼ਰੂਰ ਦੱਸੋ ਬਾਈ, ਤੁਹਾਨੂੰ ਕਿਵੇਂ ਲੱਗੀ ਗੱਲਬਾਤ, ਵੀ ਸੱਚੀ ਐ ਨਿਕਲਦਾ ਹੁੰਦਾ। ਬਾਕੀ ਮੈਂ ਤਾਂ ਫਸਲ ਹੀ ਦੇਖ ਰਿਹਾ, ਜਾਂ ਤਾਂ ਬਾਈ ਇਹਨਾਂ ਦੀ ਸਾਂਭ ਸੰਭਾਲ ਵੱਧ ਆ, ਆਪਣੇ ਤੋਂ ਸਾਂਭ ਸੰਭਾਲ ਨਹੀਂ ਹੋ ਰਹੀ, ਜਾਂ ਕੋਈ ਗੱਲਬਾਤ ਹੋਰ ਆ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।